ਦੇਖ ਰਹੇ ਹੋ ਪੰਜਾਬੀ NRI news, ਮੈਂ ਹਾਂ ਵਿਜੇਪਾਲ ਸਿੰਘ ਤੇਜੀ। ਪੰਜਾਬੀ NRI news ਵੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਜਿੱਥੇ ਅਸੀਂ ਅੱਜ ਧੰਨ ਧੰਨ ਬਾਬਾ ਗੋਦੜੀਆ ਸ਼ਹੀਦਾਂ ਸਿੰਘਾਂ ਗੁਰਦੁਆਰਾ ਤਲਵੰਡੀ ਜੱਟਾਂ ਵਿਖੇ, ਜਿੱਥੇ ਕਿ ਮਹਾਨ ਸ਼ਹੀਦੀ ਸਮਾਗਮ ਹੋ ਰਿਹਾ, ਉੱਥੇ 3 ਰੋਜ਼ਾਂ ਤੋਂ ਸ੍ਰੀ ਅਖੰਡ ਪਾਠਾਂ ਸਾਹਿਬ ਦੇ ਭੋਗ ਪੈਣ ਉਪਰੰਤ, ਜਿੱਥੇ ਕਿ ਕੱਲ੍ਹ ਇੱਕ ਮਹਾਨ ਨਗਰ ਕੀਰਤਨ ਜੋ ਕਿ ਪਿੰਡ ਦੀ ਪਰਿਕਰਮਾ ਕਰਦਾ ਹੋਇਆ ਇਸ ਪਿੰਡ ਦੇ ਵਿੱਚ, ਜਿੱਥੇ ਕਿ ਥਾਂ ਥਾਂ ਸੰਗਤਾਂ ਨੇ ਉਸ ਨਗਰ ਕੀਰਤਨ ਦਾ ਸਵਾਗਤ ਕੀਤਾ, ਉੱਥੇ ਅੱਜ ਮਹਾਨ ਸ਼ਹੀਦੀ ਸਮਾਗਮ ਹੋ ਰਿਹਾ, ਜਿੱਥੇ ਕਿ ਵੱਖ-ਵੱਖ ਕੀਰਤਨੀ ਜਥਿਆਂ ਨੇ ਇੱਥੇ ਆਣ ਕੇ ਕੀਰਤਨ ਕਰਕੇ ਨਾਮ ਬਾਣੀ ਨਾਲ ਸੰਗਤਾਂ ਨੂੰ ਜੋੜਿਆ ਹੈ। ਉੱਥੇ ਸ਼ਹੀਦ ਸਿੰਘਾਂ ਦੇ ਗੁਰਦੁਆਰਿਆਂ ਵਿਖੇ ਨਤਮਸਤਕ ਹੋ ਕੇ ਆਸ਼ੀਰਵਾਦ ਪ੍ਰਾਪਤ ਕੀਤਾ ਹੈ। ਸੋ ਦੁਆ ਕਰਦੇ ਹਾਂ ਕਿ ਆਓ ਇਸ ਗੁਰਦੁਆਰਾ ਸਾਹਿਬ ਵਿਖੇ, ਜਿੱਥੇ ਕਿ ਹਜ਼ਾਰਾਂ ਦੀ ਤਾਦਾਦ ਵਿੱਚ ਦੇਸ਼ ਵਿਦੇਸ਼ ਤੋਂ ਸੰਗਤਾਂ ਆਣ ਕੇ ਇਸ ਗੁਰਦੁਆਰਾ ਸਾਹਿਬ ਵਿਖੇ ਨਤਮਸਤਕ ਹੋ ਕੇ ਆਪਣੀਆਂ ਆਸਾਂ ਮੁਰਾਦਾਂ ਪੂਰੀਆਂ ਕਰਦੇ ਹਨ, ਉੱਥੇ ਕਿ ਕੋਨੇ-ਕੋਨੇ ਤੋਂ, ਪੰਜਾਬ ਦੇ ਕੋਨੇ-ਕੋਨੇ ਤੋਂ, ਦੇਸ਼ ਵਿਦੇਸ਼ਾਂ ਤੋਂ ਸੰਗਤਾਂ ਨੇ ਆਣ ਕੇ ਨਤਮਸਤਕ ਹੋ ਕੇ ਸ਼ਹੀਦ ਸਿੰਘਾਂ ਦਾ ਜੋ ਕਿ ਆਸ਼ੀਰਵਾਦ ਪ੍ਰਾਪਤ ਕੀਤਾ ਹੈ। ਸੰਗਤਾਂ ਵੱਲੋਂ ਬਹੁਤ ਹੀ ਉਤਸ਼ਾਹ ਹੈ। ਤਰ੍ਹਾਂ ਤਰ੍ਹਾਂ ਦੇ ਲੰਗਰ ਲਗਾ ਕੇ ਜਿੱਥੇ ਸੰਗਤਾਂ ਵਿੱਚ ਸੇਵਾਵਾਂ ਚੱਲ ਰਹੀਆਂ ਹਨ, ਜਿੱਥੇ ਕਿ ਛਬੀਲਾਂ ਦੇ ਲੰਗਰ, ਕੁਲਫੀਆਂ ਦੇ ਲੰਗਰ ਤੇ ਹੋਰ ਤਰ੍ਹਾਂ ਤਰ੍ਹਾਂ ਦੇ ਪਕਵਾਨ ਪਕਾ ਕੇ ਸੰਗਤਾਂ ਵਿੱਚ ਵਰਤਾਏ ਜਾਂਦੇ ਹਨ। ਸੋ ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਜਿੱਥੇ ਕਿ ਦੇਸ਼ ਵਿਦੇਸ਼ 'ਚ ਬੈਠੇ ਲੋਕਾਂ ਨੂੰ, ਆਓ ਤੁਹਾਨੂੰ ਦਿਖਾਉਂਦੇ ਹਾਂ ਅੱਜ ਦੇ ਇਸ ਮਹਾਨ ਸਮਾਗਮ ਦੀਆਂ ਕੁਝ ਝਲਕੀਆਂ, ਜਿੱਥੇ ਕਿ ਮਹਾਨ ਕੀਰਤਨ ਹੋ ਰਹੇ ਨੇ ਉੱਥੇ। ਬਹੁਤ ਬਹੁਤ ਧੰਨਵਾਦ। ਮੇਰੇ ਨਾਲ ਹਨ ਮੇਰਾ ਸਹਿਯੋਗੀ ਕੈਮਰਾਮੈਨ ਕਰਨਦੀਪ ਸਿੰਘ ਤੇਜੀ, ਮੈਂ ਹਾਂ ਵਿਜੇਪਾਲ ਸਿੰਘ ਤੇਜੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੇਖ ਲਿਆ, ਇੱਕ ਤੇਰਾ ਹੋਣਾ ਬਾਕੀ। ਮੈਂ ਆਪਣਾ ਸਭ ਕੁਝ ਖੋ ਬੈਠਾ, ਹੁਣ ਆਪਾ ਖੋਣਾ ਬਾਕੀ ਏ। ਮੈਂ ਸਭ ਦਾ ਹੋ ਕੇ ਵੇਖ ਲਿਆ, ਇੱਕ ਤੇਰਾ ਹੋਣਾ ਬਾਕੀ। ਜਪੋ ਮੈਂ ਸਭ ਦਾ ਹੋ ਕੇ ਵੇਖ ਲਿਆ। ਕੋਈ ਨਾ ਕਿਸੇ ਦਾ ਸਾਥੀ ਏ। ਮੈਂ ਸਭ ਥਾਂ ਫਿਰ ਕੇ ਦੇਖ ਲਿਆ, ਕੋਈ ਕੇ ਲਿਆ, ਇੱਕ ਤੇਰਾ ਮਿਲਣਾ ਬਾਕੀ ਏ। ਮੈਂ ਸਭ ਦਾ ਹੋ ਕੇ ਵੇਖ ਲਿਆ, ਇੱਕ ਤੇਰਾ ਹੋਣਾ ਬਾਕੀ। ਜਪੋ, ਮੈਂ ਸਭ ਦਾ ਹੋ ਕੇ ਵੇਖ ਲਿਆ। ਹੰਕਾਰ ਵਿਛੋੜਾ ਪਾ ਬੈਠਾ, ਤੇਰੇ ਨਾਲੋਂ ਦੂਰੀ ਪਾ ਬੈਠਾ। ਮੈਂ ਵੇਖ ਲਿਆ, ਹੁਣ ਅੰਦਰੋਂ ਝੁਕਣਾ ਬਾਕੀ ਏ। ਮੈਂ ਬਾਹਰੋਂ ਝੁਕ ਕੇ ਵੇਖ ਲਿਆ, ਹੁਣ ਅੰਦਰੋਂ ਝੁਕਣਾ ਬਾਕੀ ਏ। ਮੈਂ ਸਭ ਦਾ ਹੋ ਕੇ ਵੇਖ ਲਿਆ, ਇੱਕ ਤੇਰਾ ਹੋਣਾ ਬਾਕੀ ਏ। ਮੈਂ ਸਭ ਦਾ ਹੋ ਕੇ ਵੇਖ ਲਿਆ, ਇੱਕ ਤੇਰਾ ਹੋਣਾ ਬਾਕੀ ਏ। ਇੱਕ ਤੇਰਾ ਹੋਣਾ ਬਾਕੀ ਏ, ਇੱਕ ਤੇਰਾ ਹੋਣਾ ਬਾਕੀ ਏ। ਵਾਹਿਗੁਰੂ। ਜਨ ਪਰ ਉਪਕਾਰੀ ਆਏ, ਜਨਮ ਮਰਨ ਦੋਹੂੰ ਮੈਂ ਨਾਹੀ, ਜਨਮ ਮਰਨ ਦੋਹੂੰ ਮੈਂ ਨਾਹੀ, ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ, ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ, ਜਪੋ ਪਰ ਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਇ, ਜੀ ਦਾਨ ਦੇ ਭਗਤੀ ਲਾਇ, ਹਰਿ ਸਿਉ ਲੈਨ ਮਿਲਾਏ, ਪਰ ਉਪਕਾਰੀ ਆਏ, ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ, ਜਪੋ ਪਰ ਉਪਕਾਰੀ ਆਏ।
ਇਹ ਸਾਡੀ ਮੀਰੀ ਪੀਰੀ ਜਥਾ ਜਗਾਧਰੀ ਤੋਂ ਜੀ, ਜਿਨ੍ਹਾਂ ਨੇ ਸੰਗਤਾਂ ਨੂੰ ਗੁਰਬਾਣੀ ਨਾਲ, ਗੁਰੂ ਮਹਾਰਾਜ ਦੇ ਬਹੁਤ ਹੀ ਮਿੱਠੇ ਪਿਆਰੇ ਸ਼ਬਦਾਂ ਨਾਲ ਆਪ ਜੀ ਨੂੰ ਸਰਵਣ ਕੀਤਾ ਹੈ ਜੀ। ਅਗਲਾ ਜਥਾ ਜੀ ਸਾਡੇ ਕੋਲ ਜਥੇਦਾਰ ਭਾਈ ਗਿਰਜਾ ਸਿੰਘ ਜੀ ਢਾਡੀ ਜਥਾ ਪਹੁੰਚ ਰਿਹਾ ਜੀ, ਜਿਨ੍ਹਾਂ ਦਾ ਤਕਰੀਬਨ 1.5 ਘੰਟੇ ਦਾ ਸਮਾਂ ਹੈ ਜੀ। ਸੋ ਬੇਨਤੀ ਕਰਦੇ ਹਾਂ ਢਾਡੀ ਸਿੰਘਾਂ ਨੂੰ ਕਿ ਆਪਣੀ ਤਿਆਰੀ ਕਰਨ ਜੀ। ਕੋਈ ਸਮਾਂ ਹੈ ਨਹੀਂ ਰਾਜੇ, ਜੇ ਕਿਸੇ ਵੀਰ ਦਾ, ਭੈਣ ਦਾ ਮੁਸ਼ਾਇਰਾ ਕਰਾ ਕੇ ਗੁਰਸ਼ਬਦ ਸਾਡਾ ਵੀ ਸੰਗਤ।
ਮਾਟੀ ਕਾ ਕਿਆ ਧੋਪੇ ਸੁਆਮੀ, ਮਾਨਸ ਕੀ ਗਤ ਏਹੀ।
ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰਿ ਰਾਇਆ। ਜਪ ਤਪ ਸੰਜਮ, ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰਿ ਰਾਇਆ। ਕਹੋ ਨਾਨਕ, ਕਹੋ ਨਾਨਕ ਹਮ ਨੀਚ ਕਰਮਾ, ਸ਼ਰਨਾ ਪਰੇ ਕੀ ਰਾਖੋ ਸ਼ਰਮਾ।
ਆਨੰਦ ਗੁਣੀ ਨਿਧਾਨ, ਗੁਰੂ ਕਰੀ ਗੁਰ ਬਾਝ ਦਿਆ।
ਜਪਣਾ ਜੀ ਸਤਨਾਮ ਸ਼੍ਰੀ ਵਾਹਿਗੁਰੂ ਜੀ।
ਪਾਏ ਗਏ ਜਬ ਤੇ ਤੁਮਰੇ ਤਬ ਤੇ ਗੁਰੂ ਆਪ ਧਰੇ ਨਹੀਂ ਆਨਿਓ, ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੈ ਮਤ ਏਕ ਨਾ ਮਾਨਿਓ। ਸਿਮਰ ਸਾਸ ਵੇਦ ਸਭੈ ਕੋ ਭੇਦ ਪਿਆਰੋ ਏਕ ਨ ਜਾਣਿਓ। ਸ੍ਰੀ ਅਸਪਾਨ ਕਿਰਪਾ ਤੁਮਰੀ ਕਰ ਮੈਂ ਲਗਿਓ ਸਭ ਤੋਏ ਬਖਾਨਿਓ। ਬੇਨਤੀ ਮੇਰੀ ਹੈ ਬੇਨਤੀ ਸੰਗ ਤੇ ਗੁਰਾਂ ਦੀਏ, ਕਹਿ ਦਿਓ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਹੋ ਬਾਕੀ ਦਿਸੈ ਹੁਣ ਮੋਰ ਕੋਈ ਨਾ, ਮੈਂ ਸਾਰਾ ਜਗ ਢੂੰਡ ਦੇਖਿਆ, ਹੋ ਤੇਰੇ ਦਰ ਜਿਹਾ ਹੋਰ ਕੋਈ ਨਾ।
ਅਸੀਂ ਆਏ ਹਾਂ ਤੇਰੇ, ਅਸੀਂ ਆਏ ਹਾਂ ਤੇਰੇ ਦੁਆਰ ਬਾਬਾ ਜੀ, ਸਾਡੇ ਕਰ ਦਿਓ ਬੇੜੇ ਪਾਰ ਬਾਬਾ ਜੀ। ਅਸੀਂ ਆਏ ਹਾਂ ਤੇਰੇ, ਅਸੀਂ ਆਏ ਹਾਂ ਤੇਰੇ ਦੁਆਰ ਬਾਬਾ ਜੀ, ਸਾਡੇ ਕਰ ਦਿਓ ਬੇੜੇ ਪਾਰ ਬਾਬਾ ਜੀ। ਅਸੀਂ ਆਏ ਹਾਂ ਤੇਰੇ।
ਦਰ ਤੇਰੇ ਤੇ ਆਣ ਕੇ ਜਿਹਨੇ ਕੀਤੀ ਦਿਲੋਂ ਪਰ ਦਖਣਾ ਏ।
ਮੰਗੀਆਂ ਮੁਰਾਦਾਂ ਮਿਲਦੀਆਂ, ਕੋਈ ਗਿਆ ਨਾ ਤੇਰੇ ਦਰੋਂ ਸਖਣਾ ਏ।
ਦਰ ਤੇਰੇ ਤੇ ਆਣ ਕੇ ਜਿਹਨੇ ਕੀਤੀ ਦਿਲੋਂ ਪਰ ਦਖਣਾ ਏ।
ਮੰਗੀਆਂ ਮੁਰਾਦਾਂ ਮਿਲਦੀਆਂ, ਕੋਈ ਗਿਆ ਨਾ ਤੇਰੇ ਦਰੋਂ ਸਖਣਾ ਏ।
ਸਾਡੇ ਉੱਤੇ ਵੀ ਕਰਮ,
ਸਾਡੇ ਉੱਤੇ ਵੀ ਕਰਮ ਕਮਾ ਦਿਓ, ਸਾਨੂੰ ਜੋੜ ਲਓ ਚਰਨਾਂ ਨਾਲ ਬਾਬਾ ਜੀ। ਅਸੀਂ ਆਏ ਹਾਂ ਤੇਰੇ, ਅਸੀਂ ਆਏ ਹਾਂ ਤੇਰੇ ਦੁਆਰ ਬਾਬਾ ਜੀ, ਸਾਡੇ ਕਰ ਦਿਓ ਬੇੜੇ ਬਾਬਾ ਜੀ। ਅਸੀਂ ਆਏ ਹਾਂ ਤੇਰੇ।
ਬੰਦਿਆਂ ਦੀ ਇੱਕ।
ਉਹ ਬਾਬਾ ਪਤਾ ਹੀ ਆਪਣਾ ਨਾਲੀ ਉਹਦੀ ਵਾਈਟ ਕਰ ਲਈਏ। ਉਹ ਮੁੰਡੇ ਦੇ ਇੱਧਰ ਲਾ।
ਬੋਲੇ ਸੋ ਨਿਹਾਲ।
ਥੋੜਾ ਮਿਸੇ ਆ ਬਾਬਾ ਜੀ, ਇੱਧਰ ਦੇਖੋ ਜੀ, ਇੱਧਰ ਇੱਧਰ ਦੇਖੋ ਮਰ ਜਾ।
ਸੇਵਾ ਕੀਤੀ ਹੈ ਜੀ, ਬਲੱਡ ਟੈਸਟ ਕਰਦੇ ਸੀ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਹੁਣ ਮੈਂ ਬੇਨਤੀ ਕਰਦਾ ਜੀ, ਬੀਬੀ ਸੰਜੀਤ ਕੌਰ।
ਮੀਤ ਧੰਨ ਧੰਨ।